ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act 19 news TV 'ਚ ਸਪੈਸ਼ਲ ਦੱਸਣਾ ਚਾਹੁੰਦਾ, ਪਿੰਡ ਝੱਲ ਬੀਬੜੀ ਦੀਆਂ ਬੀਬੀਆਂ ਨੇ ਮੀਂਹ ਨੂੰ ਮਾਤ ਦੇ ਕੇ ਖੁਦ ਦੇ ਖਰਚੇ ਤੋਂ ਇੱਕ ਦਿਨ ਦੇ ਵਿੱਚ ਹੀ ਦੂਜੀ ਵਾਰ ਤਿਆਰੀ ਕਰਕੇ ਤੀਆਂ ਦਾ ਸ਼ਾਨਦਾਰ ਮੇਲਾ ਕਰਵਾਇਆ। ਖੁਦ ਵੇਖੋ ਇਹ ਰਿਪੋਰਟ।
ਕੀ ਰੱਖਿਆ ਉਹਨੇ ਲਿਖ ਕੇ ਸਟੇਟਸ ਪਾਇਆ, ਉਮਰਾਂ 'ਚ ਕੀ ਰੱਖਿਆ ਉਹਨੇ ਲਿਖ ਕੇ ਸਟੇਟਸ ਪਾਇਆ। ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਹੁੰਦੀਆਂ ਕਰਮਾਂ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਸਰ, ਇਹ ਕਿੰਨਵਾਂ ਮੇਲਾ ਜੀ?
ਸਰ ਜੀ, ਇਹ ਤੀਜਾ ਮੇਲਾ ਜੀ।
ਔਰ ਪਹਿਲੇ ਕਿਉਂ ਨਹੀਂ ਮਨਾਇਆ ਜਾਂਦਾ ਸੀ ਪਿੰਡ ਦੇ ਵਿੱਚ?
ਸਰ, ਪਹਿਲਾਂ ਚਲੋ ਥੋੜ੍ਹਾ ਜਿਹਾ ਬੀਬੀਆਂ ਨੇ ਮਨਾਉਣਾ ਸੀ, ਕਿਉਂਕਿ ਉਹਨਾਂ ਹੁਣ ਹੌਲੀ ਹੌਲੀ ਦੋਵਾਂ ਚੌਹਾਂ ਨੇ ਗਾਈਡ ਕੀਤਾ ਸਾਰਿਆਂ ਨੂੰ ਤੇ ਮੇਲਾ ਸ਼ੁਰੂ ਕਰ ਲਿਆ ਜੀ। ਪਿਛਲੀ ਵਾਰੀ ਸਾਡੇ ਥੋੜ੍ਹਾ ਪ੍ਰੋਬਲਮ ਆ ਗਈ, ਪਾਣੀ ਲਾਗੇ ਲਾਗੇ ਆ ਗਿਆ, ਇਸ ਕਰਕੇ ਅਸੀਂ ਮੇਲਾ ਨਹੀਂ ਪਿਛਲੀ ਵਾਰੀ ਮਨਾਇਆ। ਐਤਕੀ ਤੀਸਰਾ ਮੇਲਾ ਸਾਡੇ ਆ ਜੀ ਇਹ।
ਤੇ ਖਰਚਾ ਕੌਣ ਕਰਦਾ?
ਖਰਚਾ ਬੀਬੀਆਂ ਜੀ, ਬੀਬੀਆਂ ਕਰਦੀਆਂ, ਕੋਈ ਵੀਰ NRI ਆ ਉਹ ਪਾ ਦਿੰਦੇ ਸਾਨੂੰ ਖਰਚੇ। ਹਾਂਜੀ, ਬਾਕੀ ਨਹੀਂ, ਸਾਨੂੰ ਅਸੀਂ ਸਰਕਾਰ ਨਾ, ਸਰਕਾਰ ਤੇ ਸਾਡੀ ਸੜਕ ਬਣਾ ਦੇ, ਸਾਡੀ ਸੜਕ ਹੀ ਬਣਾ ਦੇ, ਸਾਨੂੰ ਇਹੀ ਬਹੁਤ ਹੈ ਜੀ ਸਰਕਾਰ ਗਾੜੀ।
ਸਰਕਾਰ ਵੱਲੋਂ ਕੋਈ ਮੰਗ ਹੈਗੀ ਹੈ? ਤੇ ਚਲੋ ਬੀਬੀਆਂ ਵੀ ਘਰ ਦੀਆਂ ਸਰਕਾਰ ਹੀ ਹੁੰਦੀਆਂ, ਤੇ ਉਹ ਆਪਣਾ ਖਰਚਾ ਆਪ ਹੀ ਕਰੀ ਜਾਂਦੀਆਂ।
ਚਲੋ ਇੱਦਾਂ ਬੀਬੀਆਂ ਦਾ ਸ਼ੌਂਕ ਹੈ ਜੀ, ਬੀਬੀਆਂ ਕਹਿੰਦੀਆਂ ਅਸੀਂ ਕਰਕੇ ਦੇਵਾਂਗੇ, ਤੁਸੀਂ ਮੋਹਰੇ ਹੋ ਜਾਓ। ਅਸੀਂ ਕਿਹਾ ਠੀਕ ਹੈ ਜੀ, ਤੁਹਾਨੂੰ ਕਰ ਦਾਂਗੇ ਜੀ ਕੰਮ।
ਇਹ ਤੁਸੀਂ ਕਿੰਨਵੀਂ ਤੀਆਂ ਦਾ ਮੇਲਾ ਦੇਖ ਰਹੇ ਹੋ?
ਸਾਡਾ ਫਸਟ ਟਾਈਮ ਆ।
ਜੀ ਜੀ ਜੀ।
ਹਾਂਜੀ।
ਤੁਸੀਂ ਕਿੱਥੋਂ?
ਅਸੀਂ ਫਿਰੋਜ਼ਪੁਰ ਦਾ ਨਾਨਕਿਆਂ ਦੇ ਪਿੰਡ ਆਏ ਹੋਏ ਆ।
ਓਕੇ, ਕੀ ਕਾਰਨ ਹੈ ਕਿ ਸਾਉਣ ਦੇ ਮਹੀਨੇ ਵਿੱਚ ਹੀ ਕੁੜੀਆਂ ਆਪਣੇ ਪੇਕੇ ਜਾਂਦੀਆਂ ਗੀਆਂ, ਅੱਗੇ ਪਿੱਛੇ ਕਿਉਂ ਨਹੀਂ ਖੁਸ਼ੀ ਮਨਾਉਂਦੀਆਂ ਤੀਆਂ ਦੀਆਂ?
ਇਹ ਸਦੀਆਂ ਤੋਂ ਰੀਤਾਂ ਤੁਰੀਆਂ ਆ ਰਹੀਆਂ ਨੇ ਤੇ ਇਹੀ ਇੱਕ ਮਹੀਨਾ ਹੁੰਦਾ ਜਿਹਦੇ ਵਿੱਚ ਕੁੜੀਆਂ ਕੀ ਆਪਣੇ ਸਹੁਰਿਆਂ ਤੋਂ ਲੈ ਕੇ ਤੇ ਪੇਕਿਆਂ ਤੇ ਆ ਕੇ ਇੰਜੋਇਮੈਂਟ ਕਰਦੀਆਂ ਆਪਦਾ।
ਤੇ ਕੁੜੀਆਂ ਨੂੰ, ਨੂੰਹਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਸੱਸਾਂ ਦੀ ਸੇਵਾ ਕਰੋ?
ਹਾਂਜੀ।
ਤੁਸੀਂ ਹੱਸਣ ਲੱਗ ਪਏ।
ਚਲੋ ਠੀਕ ਹਾਂਜੀ, ਇਹ ਵੀ ਆਪਾਂ ਕਵਾਂਗੇ ਕਿ ਕਰਨੀ ਚਾਹੀਦੀ ਆ।
ਨੀ ਮੈਂ ਅੱਜ ਕਰਵਾਈ ਹੋਈ ਕੁੜੀਆਂ, ਨੀ ਮੈਂ ਅੱਜ ਕਰਵਾਈ ਹੋਈ ਕੁੜੀਆਂ, ਨੀ ਮੈਂ ਅੱਜ ਕਰਵਾਈ ਹੋਈ ਕੁੜੀਆਂ।
ਜਿਹੜੀ ਬੀਬੀਆਂ ਤੀਆਂ ਦੇ ਮੇਲੇ ਦੇ ਆਪਣੇ ਪੇਕੇ ਜਾ ਕੇ ਬੜੀ ਖੁਸ਼ ਹੁੰਦੀਆਂ, ਘਰ ਵਾਲਿਆਂ ਨੂੰ ਛੱਡ ਜਾਂਦੀਆਂ ਸਿਰਫ ਮੇਲੇ ਵਾਸਤੇ, ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ, ਸਾਡੇ ਪਿੰਡ ਇਹੋ ਜਿਹੀ ਕੋਈ ਨੌਬਤ ਸਾਡੇ ਘਰ 'ਚ ਕਿਸੇ 'ਚ ਨਹੀਂ ਆਈ ਜੀ। ਇੱਥੇ ਸਾਡੇ ਪਿੰਡ ਆਪਦੇ ਤੀਆਂ ਦਾ ਮੇਲਾ ਮਨਾ ਹੋ ਰਿਹਾ ਜੀ, ਹਰ ਸਾਲ ਮਨਾ ਹੋ ਰਿਹਾ ਤੇ ਬੀਬੀਆਂ ਇਕੱਠੀਆਂ ਹੋ ਕੇ ਇੱਥੇ ਮੇਲਾ ਮਨਾਉਂਦੀਆਂ ਸਾਰੀਆਂ ਜੀ।
ਪਰ ਉਹ ਕਹਿੰਦੇ ਸਾਡਾ ਕਲਚਰ ਆ, ਸਾਨੂੰ ਖੁਸ਼ੀ ਹੁੰਦੀ ਆ,
ਨਹੀਂ, ਖੁਸ਼ੀ ਤੇ ਇੱਥੇ ਵੀ ਹੋ ਸਕਦੀ ਆ। ਵੇਖੋ ਸਾਡੇ ਪਿੰਡ ਕਿੰਨੇ ਵਧੀਆ ਪ੍ਰੋਗਰਾਮ ਚੱਲ ਰਿਹਾ ਇਸ ਵੇਲੇ ਜੀ, ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਮਨਾ ਰਹੀਆਂ ਜੀ ਮੇਲਾ।
ਤੇ ਜਿਹੜੀਆਂ ਜਾਂਦੀਆਂ।
ਚਲੋ ਉਹਨਾਂ ਨੂੰ ਬੇਨਤੀ ਕਰਦੇ ਵੀ ਨਹੀਂ ਜਾਣਾ ਚਾਹੀਦਾ, ਆਪਦੇ ਪਿੰਡ 'ਚ ਹੀ ਮੇਲਾ ਮਨਾਉਣਾ ਚਾਹੀਦਾ ਜੀ।
ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਅੱਜ ਇੱਥੇ ਮੇਲੇ ਤੇ ਆ ਕੇ?
ਸਾਨੂੰ ਅੱਜ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਆ।
ਔਰ ਕਿੰਨੀ ਵਾਰ ਵੇਖਿਆ ਪਿੰਡ ਵਿੱਚ ਮੇਲਾ ਇੱਦਾਂ ਦਾ ਜੀ?
ਇਹ ਤੀਸਰੀ ਵਾਰ ਹੋ ਰਿਹਾ ਆ।
ਔਰ ਬਾਕੀ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ 'ਚ ਦੇਖਦੇ
ਅਸੀਂ ਦੇਖਦੇ ਹਾਂ, ਪਰ ਸਾਨੂੰ ਸਾਡਾ ਬਹੁਤ ਵਧੀਆ ਲੱਗਦਾ ਹੈ ਕਿਉਂਕਿ ਅਸੀਂ ਜ਼ਿਆਦਾਤਰ ਕਿਤੇ ਮਤਲਬ ਵਿੱਚ ਉਹਦੇ ਹਿੱਸਾ ਨਹੀਂ ਲਿਆ, ਬਟ ਸਾਡੇ ਆਪਦੇ 'ਚ ਅਸੀਂ ਹਿੱਸਾ ਲੈ ਰਹੇ ਹਾਂ।
ਬਹੁਤ
ਹਾਂਜੀ।
ਵਾ ਉਹਨਾਂ ਨੇ ਪਰਫਾਰਮੈਂਸ ਦੇਣੀ ਆ। ਸੋ ਆਪਣਾ ਤੁਸੀਂ Song ਦੱਸ ਦਿਓ ਜਿਹੜਾ ਵੀ ਤੁਸੀਂ ਲਗਵਾਉਣਾ ਵਾ।
ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਬਰਸੀ ਖੱਟਣ ਗਿਆ ਸੀ, ਖੜਕ ਲਿਆਂਦੀ ਸੂਤ ਦੀ ਅੱਟੀ, ਔਖਾ ਹੋਵੇ ਬਾਬਾ ਲਾਡਲੀ ਪਟਵਾਰੀ, ਨਿੱਤੀ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤੀ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਤੇ ਮੰਦੜਾ।
ਅੱਜ ਤੀਆਂ ਦਾ ਮੇਲਾ ਹੋ ਰਿਹਾ ਇੱਥੇ, ਪਰ ਜਿੰਨੇ ਵੀ ਗਾਣੇ ਸੱਸਾਂ ਦੇ ਤਵੇ ਲਾ ਰਹੇ ਹੋ, ਕੀ ਕੀ ਕਾਰਨ ਆ?
ਹਾਂਜੀ ਹਾਂਜੀ ਭਾਜੀ, ਫਿਰ ਏਦਾਂ ਹੀ ਆ, ਬੱਚਿਆਂ ਨੂੰ ਡੀਜੇ ਤੇ ਹੀ ਆਉਂਦਾ ਜ਼ਿਆਦਾ। ਹੁਣ ਅਸੀਂ ਤੇ ਤੁਹਾਡੇ ਸਾਹਮਣੇ ਕੀਤਾ ਹੀ ਹੈ ਨਾ ਆਪਣਾ, ਹਨਾ।
ਜੀ ਜੀ, ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਸੱਸਾਂ ਨੂੰ ਤੇ ਨੂੰਹਾਂ ਨੂੰ?
ਅਸੀਂ ਸੰਦੇਸ਼ ਦੇਣਾ ਚਾਹੁੰਦੇ ਵੀ ਰਲ ਮਿਲ ਕੇ ਰਹਿਣਾ ਚਾਹੀਦਾ, ਸਾਰੇ ਤੀਆਂ ਮਨਾਉਣ, ਏਦਾਂ ਮੇਲੇ ਗਿੱਧੇ ਭੰਗੜੇ ਪਾਉਣ ਰਲ ਮਿਲ ਕੇ।
ਹਾਂਜੀ, ਅੱਛਾ ਠੀਕ। ਮੈਮ, ਜਿਹੜਾ ਤੀਆਂ ਦਾ ਮੇਲਾ ਹੁੰਦਾ ਆ, ਇਹ ਵੈਸੇ ਬੇਸਿਕਲੀ ਕਿੰਨੇ ਦਿਨ ਹੁੰਦਾ ਆ?
ਜੀ। I don't know. Full ਸਾਉਣ, ਫੁੱਲ ਸਾਉਣ, ਪੂਰੇ ਸਾਉਣ ਦੇ ਮਹੀਨੇ।
ਹਾਂਜੀ,
ਕਿਸੇ ਜੀ, ਸਾਉਣ ਦੇ ਵਿੱਚ ਤੀਆਂ ਕਿਸੇ ਵੀ ਦਿਨ ਆਪਾਂ ਲਗਾ ਸਕਦੇ ਹਾਂ।
ਪੂਰੇ ਸਾਉਣ ਦੇ ਮਹੀਨੇ। ਤੁਸੀਂ ਕਿੱਥੋਂ ਆ ਕੇ ਇੱਥੇ ਆ ਕੇ ਇੰਜੋਏ ਕਰ ਰਹੇ ਹੋ ਤੀਆਂ ਨੂੰ?
ਮੈਂ ਇਸ ਪਿੰਡ ਦੀ ਹੀ ਨੂੰਹ ਆ।
ਅੱਛਾ ਜੀ।
ਹਾਂਜੀ।
ਵੇੜੇ ਗੂੰਜ ਪਈਆਂ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਬਾਬਲ
ਕੇ ਮੰਜੀ ਬੈਠ ਜਾਵੇਂ ਤੂੰ ਤਾਂ ਥੱਲੇ ਜੱਟੀਏ ਨੀ, ਔਰ ਰੂਪ ਦੀਏ ਹੱਟੀਏ ਨੀ, ਦਾਰੂ ਦੀਏ ਮੱਟੀਏ ਨੀ, ਜਾ ਕੇ ਮੰਜੀ ਬੈਠ ਜਾਵੇਂ ਤੂੰ ਤਾਂ ਥੱਲੇ ਜੱਟੀਏ ਨੀ। ਔਰ ਤੂੰ ਤਾਂ ਥੱਲੇ ਬੈਠ ਕੇ ਕਸੀਦਾ ਕੱਟਦੀ, ਗੋਰੇ ਗੋਰੇ ਹੱਥਾਂ 'ਚ ਸੁਨਹਿਰੀ ਡੋਰ ਨੀ, ਫੁਲਕਾਰੀ ਉੱਤੇ ਵੇਲ ਬੂਟੀਆਂ, ਮਿੱਤਰਾਂ ਦੇ ਕਾਮਰੇ ਤੇ ਪਾ ਦੇ ਮੋਰ ਨੀ।
ਭਾਈ, ਤੁਹਾਡਾ ਪਿੰਡ?
ਝੱਲ ਬੀਬੀ ਜੀ।
ਜੀ, ਵਿਦੇਸ਼ ਤੋਂ ਆਏ ਹੋ?
ਹਾਂਜੀ, ਯੂਨਾਈਟਿਡ ਕਿੰਗਡਮ।
ਕਿੱਥੋਂ? ਜੀ ਜੀ।
ਹਾਂਜੀ।
ਔਰ ਉੱਥੇ ਦੇ ਜਿਹੜੇ ਵਿਦੇਸ਼ ਦੇ ਵਿੱਚ ਤੀਆਂ ਦੇ ਮੇਲੇ ਹੁੰਦੇ ਨੇ, ਆਪਣੇ ਜਿਹੜੇ ਪਿੰਡ ਦਾ ਮੇਲਾ, ਇਹ 'ਚ ਕੀ ਤੁਹਾਨੂੰ ਡਿਫਰੈਂਸ ਲੱਗਿਆ?
ਕੋਈ ਕੰਪੈਰੀਜ਼ਨ ਨਹੀਂ, ਉਹ ਵੀ ਵਧੀਆ ਤੇ ਇਹ ਵੀ ਵਧੀਆ, ਪਰ ਆਪੋ ਆਪਣੀ ਜਗ੍ਹਾ ਸਭ ਤੋਂ ਵਧੀਆ।
ਜੀ।
ਇਸ ਕਰਕੇ ਇਹ ਸਭ ਤੋਂ ਵਧੀਆ, ਕਿਉਂਕਿ ਜਿੱਥੇ ਆਪਣਾ ਕਲਚਰ ਉੱਭਰਿਆ, ਖੜੇ ਹੋਏ ਆ।
ਔਰ 3 ਸਾਲ ਲੱਗੇ ਕਲਚਰ ਨੂੰ ਉਭਰਨ ਨੂੰ?
ਕਿਸ ਤਰ੍ਹਾਂ ਜੀ?
3 ਸਾਲ ਲੱਗੇ ਆ ਪਿੰਡ ਦੇ ਵਿੱਚ ਇਸ ਕਲਚਰ ਨੂੰ ਉਭਰਨ ਨੂੰ।
ਹਾਂਜੀ, ਉਹ ਭਾਈਚਾਰਾ ਡਿਵੈਲਪ ਕਰਨ ਨੂੰ ਬਹੁਤ ਟਾਈਮ ਲੱਗਦਾ ਜੀ, ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ।
ਜੀ। ਮੈਮ, ਤੁਸੀਂ ਸਟੇਜ ਐਂਕਰਿੰਗ ਕਰ ਰਹੇ ਹੋ ਔਰ ਕਾਫੀ ਲੜਕੀਆਂ ਨੂੰ ਤੁਸੀਂ ਆਪਣਾ ਕਾਫੀ ਹੌਸਲਾ ਦੇ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਵੇਂ ਕਿ ਸਾਡੇ ਮਤਲਬ ਕਿ ਬਹੁਤ ਹੀ ਤੀਆਂ ਦਾ ਮੇਲਾ ਕਾਫੀ ਮਤਲਬ ਹੁਣ ਮਨਾਇਆ ਹੀ ਨਹੀਂ ਜਾ ਰਿਹਾ ਸੀਗਾ। ਸੋ ਸਾਡੇ ਪਿੰਡ ਦੀ ਮੈਂ ਕਹਿੰਦੀ ਹਾਂ ਬਹੁਤ ਵੱਡੀ ਇਹ ਮਤਲਬ ਕਿ ਮਿਸਾਲ ਆ ਕਿ ਉਹਨਾਂ ਕੀ ਯੋਗਦਾਨ ਪਾਇਆ ਵਾ ਕਿ ਸਾਡੇ ਮਤਲਬ ਉਹਨਾਂ ਸਟਾਰਟ ਕੀਤਾ ਜੋ 2-3 ਸਾਲ ਤੋਂ ਅਸੀਂ ਹੁਣ ਕੀਤਾ ਅਤੇ ਬੱਚੇ ਆਪਣਾ ਆ ਕੇ ਪਰਫੋਰਮੈਂਸ ਕਰ ਰਹੇ ਆ ਔਰ ਸਾਡੀਆਂ ਜਿਹੜੀਆਂ ਬੀਬੀਆਂ ਵੀ ਆ, ਭੈਣਾਂ, ਕਿਉਂਕਿ ਭੈਣਾਂ ਦਾ ਅਤੇ ਜਿਹੜਾ ਮਤਲਬ ਸਾਡੀਆਂ ਨੌਵਾਂ ਦਾ ਇਹ ਮੇਨ ਤਿਉਹਾਰ ਹੁੰਦਾ ਹੈ, ਤਾਂ ਉਹਨਾਂ ਵਾਸਤੇ।
ਜੀ ਜੀ।
ਸੋ ਮੈਂ ਮਤਲਬ ਮੇਰੀ ਨਹੀਂ, ਮਤਲਬ ਸਾਡੇ ਪਿੰਡ ਦੇ ਸਾਰਿਆਂ ਦਾ ਯੋਗਦਾਨ ਆ। ਤੋ ਸਾਰੇ ਕਰ ਬੱਚਿਆਂ ਦੀ ਪਰਫੋਰਮੈਂਸ ਹੋ ਰਹੀ ਆ, ਉਹਨਾਂ ਨੇ ਆਪਣੇ ਆਪ ਨੂੰ ਮਤਲਬ ਪ੍ਰੈਕਟਿਸ ਕਰਕੇ ਆਪਣੇ ਆਪ ਨੂੰ ਬਹੁਤ ਹੀ ਮਤਲਬ ਇੱਥੋਂ ਤੱਕ ਲਿਆਉਣ ਲਈ ਆਪਣੇ ਬਹੁਤ ਮਿਹਨਤ ਕੀਤੀ ਆ।
ਯਾਨੀ ਤੁਸੀਂ ਮਾਸਟਰ ਕਹਿ ਸਕਦੇ ਹੋ ਬੱਚਿਆਂ ਦੇ?
ਚਲੋ ਮਾਸਟਰ ਨਹੀਂ, ਮੈਂ ਖੁਦ ਉਹਨਾਂ ਦੇ ਵਿੱਚੋਂ ਆ ਇੱਕ। ਚਲੋ ਮਾਸਟਰ ਹਾਂ ਠੀਕ ਆ, ਚਲੋ ਉਹਨਾਂ ਨੂੰ ਮੈਂ ਹੈਂਡਲ ਕਰ ਰਹੀ ਹਾਂ, ਇਹ ਇੱਥੋਂ ਤੱਕ ਇਹ ਆ ਮੈਂ ਕਹਿ ਸਕਦੀ, ਅਦਰਵਾਈਜ਼ ਮੈਂ ਮਾਸਟਰ ਨਹੀਂ, ਇਸ ਨੂੰ ਮਾਸਟਰ ਨਹੀਂ ਕਹਿ ਸਕਦੇ।
ਜੀ।
ਹਾਂਜੀ।
ਤੇ ਜਾਣਦੇ ਹਾਂ ਕਿ ਅੱਜ ਝੱਲ ਬੀਬੜੀ ਦੇ ਵਿੱਚ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ। ਸਾਰਿਆਂ ਨੂੰ ਬਹੁਤ ਸਾਰਾ ਸਵਾਗਤ, ਨਿੱਘਾ ਸਤਿਕਾਰ, ਜੀ ਆਇਆਂ ਨੂੰ। ਤੇ ਚਲੋ ਅਸੀਂ ਹੁਣ ਮੇਲੇ ਦਾ ਆਨੰਦ ਮਾਣਦੇ ਹਾਂ।
Ma'am, ਇਹ ਤੀਆਂ ਦਾ ਜਿਹੜਾ ਮੇਲਾ ਹੋਇਆ ਇੱਥੇ, ਇਹ ਕਿੰਨਵਾਂ ਆ?
ਇਹ ਸਾਡੇ ਪਿੰਡ ਵਿੱਚ ਤੀਜਾ ਮੇਲਾ ਅਸੀਂ ਮਨਾ ਰਹੇ ਆ। ਅੱਜ ਕੱਲ ਮਤਲਬ ਅਸੀਂ ਇਕੱਲੇਪਨ ਦੇ ਵਿੱਚ ਹੋ ਗਏ ਆ, ਲੋਕੀ ਇਕੱਠੇ ਘੱਟ ਹੁੰਦੇ ਆ, ਅੰਦਰਾਂ 'ਚ ਵੜ ਗਏ, ਫੋਨਾਂ ਤੇ ਬਿਜ਼ੀ, ਤੇ ਇਹ ਇੱਕ ਮੌਕਾ ਆ ਜਿਹੜਾ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਵਾਸਤੇ ਸਾਨੂੰ ਮਿਲਿਆ ਹੈਗਾ ਆ। ਸਾਰੇ ਅਸੀਂ ਮਿਲ ਕੇ ਖੂਬ ਖੁਸ਼ੀ ਮਨਾਈ ਆ।
ਹਾਂ, ਬਿਲਕੁਲ ਬਿਲਕੁਲ ਜੀ। ਇਹਨਾਂ ਨਾਲ ਛੋਟੀਆਂ ਬੱਚੀਆਂ ਬੜੀਆਂ ਸੋਹਣੀ ਉਹਨਾਂ ਨੇ ਪਰਫਾਰਮੈਂਸ ਦਿੱਤੀ ਹੈ, ਬੜੀ ਰੌਣਕ ਲਾਈ ਹੈ।
ਪਿੰਡ ਦੀਆਂ ਕੁੜੀਆਂ ਆਈਆਂ ਆ,
ਬੜੀਆਂ ਦੋਹਤੀਆਂ ਆਈਆਂ ਹੋਈਆਂ, ਪਿੰਡ ਦੀਆਂ ਕੁੜੀਆਂ ਆਈਆਂ ਹੋਈਆਂ, ਜੋ ਕਿ ਸਾਨੂੰ ਬਹੁਤ ਹਾਂ, ਚਲੋ ਹੋ ਸਕਦਾ ਹੈ, ਜੋ ਮਰਜ਼ੀ ਕਹਿ ਲਓ।
ਤੁਸੀਂ ਬਾਬੇ ਬੋਹੜ ਕਹਿ ਸਕਦੇ ਹੋ, ਲੱਗਦੇ ਨਹੀਂ।
ਹੋ ਕੇ
ਪਹਿਲੀ ਜਨਰੇਸ਼ਨ ਔਰ ਹੁਣ ਦੀ ਜਨਰੇਸ਼ਨ ਦੇ ਵਿੱਚ ਤੀਆਂ 'ਚ ਕਿੰਨਾ ਫਰਕ ਹੈ?
ਪਹਿਲਾਂ ਬੁੜੀਆਂ ਇਕੱਠੀਆਂ ਹੋ ਕੇ ਗਾਉਂਦੀਆਂ ਸੀ, ਬਹਿੰਦੀਆਂ ਸੀ, ਹੁਣ
ਸੁਹਾਗ ਗਾਉਂਦੀਆਂ ਸੀ ਉਦੋਂ।
ਹੁਣ ਸਾਰਾ ਕੰਮ ਡੀਜੇ ਤੇ ਹੀ ਰਹਿ ਗਿਆ ਵਾ ਜ਼ਿਆਦਾ।
ਤੁਹਾਨੂੰ ਆਉਂਦਾ ਸੁਹਾਗ?
ਸੁਹਾਗ ਨਾ
ਥੋੜੇ ਬਹੁਤਾ, ਜ਼ਿਆਦਾ ਨਹੀਂ।
ਬਹੁਤਾ ਆਉਂਦਾ ਵੈਸੇ।
ਗਾ ਕੇ ਸੁਣਾਓ।
ਨਿਕੜੀ
ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀ ਐ? ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਜਿਹੜੀ ਹੁਣ ਦੀ ਨਿਊ ਜਨਰੇਸ਼ਨ ਤੀਆਂ ਦਾ ਮੇਲਾ ਕਰਾਉਂਦੀ ਆ, ਇੰਜੋਏ ਕਰਦੀ ਆ, ਕੀ ਕਹਿਣਾ ਚਾਹੁੰਦੇ ਹੋ?
ਤੀਆਂ ਦਾ ਮੇਲਾ ਕਰਾਉਂਦੇ ਆ, ਬਹੁਤ ਵਧੀਆ ਆ। ਇਹਨੇ ਨਾਲ ਸਾਰੀਆਂ ਭੈਣਾਂ ਇਕੱਠੀਆਂ ਹੁੰਦੀਆਂ ਆ। ਹੁਣ ਅਸੀਂ ਵੀ ਵਿਆਹੇ ਗਏ, ਜਿੱਦਾਂ ਸਹੁਰਿਆਂ ਤੋਂ ਆਨੇ, ਸਾਰੀਆਂ ਭੈਣਾਂ ਮਿਲਦੀਆਂ ਜਿਹੜੀਆਂ ਨਾਲ ਦੀਆਂ ਨਾਲ ਖੇਡੀਆਂ ਆ, ਤੇ ਵੱਡੀਆਂ ਜਿਹੜੀਆਂ ਆ ਸਾਡੇ ਤੋਂ ਉਹ ਵੀ ਮਿਲਦੇ, ਤੇ ਇਸ ਹਰ ਸਾਲ ਕਰਾਉਣਾ ਚਾਹੀਦਾ ਆ। ਇਹਦੇ ਨਾਲ ਇਸ ਪੱਜ ਨਾਲ ਸਾਰੇ ਇਕੱਠੇ ਹੋ ਜਾਂਦੇ ਆ।
ਤੁਹਾਡੇ ਪੇਕੇ ਆ?
ਹਾਂਜੀ, ਪੇਕੇ ਆ।
ਕੀ ਕਾਰਨ ਕਿ ਪੇਕੇ ਆ ਕੇ ਹੀ ਤੀਆਂ ਦਾ ਮੇਲਾ ਇੰਜੋਏ ਕਰਦੇ ਹੋ?
ਪੇਕੇ ਤੇ ਤਾਂ ਫਿਰ ਮੌਜਾਂ ਹੀ ਵੱਖਰੀਆਂ ਹੁੰਦੀਆਂ ਆ।
ਬੀਬੀ ਜੀ, ਸੱਸਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੱਸਾਂ ਬਹੁਤ ਬਹੁਤ ਵਧੀਆ।
ਹਾਂਜੀ, ਸੱਸਾਂ ਵਧੀਆ ਹੁੰਦੀਆਂ?
ਬਹੁਤ ਵਧੀਆ।
ਤਾਂ ਗਾਣਿਆਂ ਦੇ ਤਵੇ ਬਹੁਤ ਲੱਗਦੇ ਪਏ ਇੱਥੇ।
ਬਹੁਤ ਸੋਹਣਾ ਰਹਿੰਦਾ ਕੰਮ ਇਹ ਤਾਂ।
ਸੱਸਾਂ ਦੇ ਤਵਾ ਲਾ ਕੇ।
ਹੋਰ ਸੱਸਾਂ ਦੇ ਤਵਾ ਕਾਹਤੇ ਨਹੀਂ ਲਾਉਣਾ, ਸੱਸਾਂ ਬਹੁਤ ਬੀਬੀਆਂ ਠੀਕ ਹੈ।
ਤੇ ਆਹ ਗਾਣਾ ਜਿਹੜੇ ਚੱਲਦੇ ਪਏ ਆ, ਮੁਟਿਆਰਾਂ ਨੱਚ ਰਹੀਆਂ, ਟੱਪ ਰਹੀਆਂ।
ਫੇਰ ਹੁਣ ਜੱਗ ਤੇ ਬਣੀ ਆਈ ਹੈ ਨਾ।
ਦਬਕਾ ਨਹੀਂ ਮਾਰਦੇ ਤੁਸੀਂ?
ਦਬਕਾ ਕਾਹਦੇ ਲਈ ਮਾਰਨਾ, ਇਹ ਬਣੀ ਬਣਾਈ ਆਈ ਹੈ ਨਾ।
ਕੱਲਾ ਕੱਲਾ ਸ਼ੌਕ ਮੈਂ ਪਗਾ ਦੂੰ ਗੋਰੀਏ ਨੀ ਤੇਰਾ, ਕੱਲਾ ਕੱਲਾ ਸ਼ੌਕ ਮੈਂ ਪਗਾ ਦੂੰ ਗੋਰੀਏ। ਤੇਰੇ ਨਾਂ ਦੇ ਸੁਪਨੇ ਸਰਗੀ ਵੇਲੇ ਨੂੰ ਦਿਲ।
ਮੈਮ, ਕੀ ਕਾਰਨ ਹੈ ਕਿ ਸਾਉਣ ਦੇ ਮਹੀਨੇ 'ਚ ਜਿਹੜੀਆਂ ਕੁੜੀਆਂ ਆਪਣੇ ਪੇਕੇ ਜਾ ਕੇ ਖੁਸ਼ ਹੁੰਦੀਆਂ ਤੀਆਂ ਦਾ ਮੇਲਾ ਕਰਨ ਲਈ?
ਪੇਕੇ ਫਿਰ ਤੁਹਾਨੂੰ ਪਤਾ ਹੀ ਆ ਕਿੰਨੇ ਅਜੀਬ ਗੱਲ ਆ ਵੀ ਅਸੀਂ ਪੇਕਿਆਂ ਦੇ ਘਰ ਇਕੱਠੀਆਂ ਆਉਣਾ ਵਾ।
ਨਹੀਂ, ਸਾਉਣ ਦੇ ਮਹੀਨੇ ਕਿਉਂ ਖੁਸ਼ ਹੁੰਦੀਆਂ? ਅੱਗੇ ਪਿੱਛੇ ਵੀ ਜਾ ਸਕਦੇ ਹੋ।
ਅੱਗੋਂ ਪਿੱਛੋਂ ਕਿੱਦਾਂ ਆਉਣਾ ਆ, ਸਾਉਣ ਦੇ ਮਹੀਨੇ 'ਚ ਹੀ ਇਕੱਠੀਆਂ ਹੋ ਸਕਦੀਆਂ।
ਯਾਨੀ ਖੁਸ਼ੀ ਤੁਹਾਨੂੰ ਹੋਰ।
ਤੀਆਂ ਮਨਾਉਂਦੀਆਂ ਆ ਉਹਦੇ।
ਮੈਮ, ਤੀਆਂ ਦੇ ਵਿੱਚ ਮੇਨ ਜਿਹੜੀ ਡਿਸ਼ ਹੈਗੀ ਆ, ਉਹ ਕਿਹੜੀ ਹੈਗੀ ਆ?
ਹਾਂਜੀ, ਮਾਲਪੂੜੇ।
ਤੇ ਤੁਸੀਂ ਯਾਨੀ ਕਿ ਇੱਧਰ ਉੱਧਰ ਸੁਣ ਕੇ ਬੋਲ ਰਹੇ ਹੋ, ਤੁਹਾਨੂੰ ਕੋਈ ਨਹੀਂ ਪਤਾ?
ਖੀਰ ਪੂੜੇ।
ਹਾਂਜੀ, ਖੀਰ ਪੂੜੇ।
ਖੀਰ ਪੂੜੇ। ਹਾਂਜੀ।
ਸਵਾਦ ਲੱਗਦੇ ਆ?
ਬਹੁਤ।
ਕਦੀ ਬਣਾਏ ਵੀ ਆ?
ਹਾਂਜੀ।
ਮੈਦੇ ਦੇ ਕਿ ਆਟੇ ਦੇ?
ਆਟੇ ਦੇ, ਆਟਾ ਗੁੜ।
ਜੀ, ਗੁੜ ਪਾ ਕੇ ਬਣਾਉਂਦੇ।
ਕੁੜੀਏ ਛੱਡ ਦੇ ਚਰਖਾ, ਲੈ ਫੁਲਕਾਰੀ, ਕਰ ਲੈ ਸਾਰੀ ਤਿਆਰੀ, ਨੀ ਤੀਆਂ ਵਿੱਚ ਪੈਣ ਲੁੱਡੀਆਂ ਤੈਨੂੰ।
ਬਾਬਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਪਿੰਡ 'ਚ?
ਮੈਨੂੰ 78 ਸਾਲ ਹੋ ਜਾਏ, ਮੇਰੀ ਉਮਰ 78 ਸਾਲ ਹੈ, ਇੱਥੇ ਹੀ ਜਨਮਿਆ ਮੈਂ।
ਔਰ ਪਹਿਲੇ ਦੇ ਨਾਲੋਂ ਤੇ ਹੁਣ ਦੇ ਮਾਹੌਲ 'ਚ ਕਿੰਨਾ ਫਰਕ ਆ?
ਬਹੁਤ ਜ਼ਿਆਦਾ।
ਤੇ ਤੁਹਾਡੇ ਪਹਿਲੇ ਵੀ 78 ਸਾਲ ਪਹਿਲੇ ਵੀ ਤੀਆਂ ਮਨਾਈਆਂ ਜਾਂਦੀਆਂ?
ਮੈਂ ਮੇਰਾ 2-3 ਸਾਲ ਹੀ ਹੋਏ ਜੀ ਤੀਆਂ ਮਨਾਉਂਦੀਆਂ ਨੂੰ। ਇਹਨਾਂ ਬੀਬੀਆਂ ਨੂੰ ਬਹੁਤ ਸੋਹਣਾ ਪ੍ਰੋਗਰਾਮ ਪੇਸ਼ ਕਰਦੀਆਂ ਬੱਚੀਆਂ।
ਤੇ ਕਾਰਨ ਕੀ ਆ, ਹੁਣ 2-3 ਸਾਲ ਤੋਂ ਮਨਾਈਆਂ ਗਈਆਂ, ਪਹਿਲੇ ਕਿਉਂ ਨਹੀਂ ਮਨਾਉਂਦੇ ਸੀ?
ਉਹ ਇਹ ਤਾਂ ਹੁਣ ਬੱਚਿਆਂ ਦੀ ਮਰਜ਼ੀ ਹੈ ਨਾ ਜੀ। ਹੁਣ ਤੇ ਇਤਫਾਕ ਪਿਆਰ ਇਹਨਾਂ ਬੱਚਿਆਂ ਨੇ ਬਹੁਤ ਸੋਹਣਾ ਸਬੂਤ ਦਿੱਤਾ ਹੈ।
ਤੁਸੀਂ ਖੁਸ਼ ਹੋ?
ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਨੇ ਨਗਰ ਨੂੰ ਪੂਰੀ ਤਰ੍ਹਾਂ ਆਪਸ ਵਿੱਚ ਜੋੜਿਆ ਹੋਇਆ ਇਹਨਾਂ ਬੱਚਿਆਂ ਨੇ।
Sourav marria, act 19 news tv ਨਾਲ ਮਨਜੀਤ ਕੌਰ, ਕਪੂਰਥਲਾ।